ਧੰਨ ਧੰਨ ਸ੍ਰੀ ਗੁਰੂ ਰਾਮਦਾਸ ਬਾਬਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ। ਹੁਣ ਆਪਾਂ ਬਣਾਉਣ ਚੱਲੇ ਆ ਮੈਗੀ। ਤੇ ਮੈਗੀ ਦੇ ਵਿੱਚ ਹੁਣ ਜੀ ਆਪਾਂ ਲਏ ਦੋ ਪਿਆਜ਼ ਲਏ, ਦੋ ਸ਼ਿਮਲਾ ਮਿਰਚਾਂ ਲਈਆਂ, ਇੱਕ ਟਮਾਟਰ, ਇੱਕ ਗਾਜਰ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਕੱਟਦੇ ਆ। ਹੁਣ ਪਹਿਲਾਂ ਆਪਾਂ ਸ਼ਿਮਲਾ ਮਿਰਚ ਕੱਟਦੇ ਆ ਜੀ। ਹਾਂਜੀ, ਮਗਰਲਾ ਹਿੱਸਾ ਲਾਹ ਕੇ ਆਪਾਂ ਹੁਣ ਕੱਟਣ ਲੱਗੇ ਆ ਸ਼ਿਮਲਾ ਮਿਰਚ। ਇਹਨੂੰ ਕੱਟਾਂਗੇ ਲੰਮੀ ਲੰਮੀ, ਮੈਗੀ ਦੇ ਵਿੱਚ ਸੋਹਣੀ ਲੱਗਦੀ ਹੈ।
ਸਾਰਿਆਂ ਨੂੰ ਲੰਮੇ ਲੋਟ ਹੀ ਕੱਟਣਾ ਹੁੰਦਾ।
ਹਾਂਜੀ। ਹਾਂਜੀ, ਹੁਣ ਆਪਾਂ ਸ਼ਿਮਲਾ ਮਿਰਚਾਂ ਕੱਟੀ ਜਾਂਦੇ ਆ। ਹੋਰ ਜੀ ਭੈਣੋ, ਵਧੀਆ ਠੀਕ ਠਾਕ, ਚੜ੍ਹਦੀ ਕਲਾ 'ਚ? ਹੋਰ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਠੀਕ ਠਾਕ ਰਹਿਣ। ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ, ਪਰਮਾਤਮਾ ਦੀ ਕਿਰਪਾ। ਹੁਣ ਆਪਾਂ ਸ਼ਿਮਲਾ ਮਿਰਚਾਂ ਕੱਟ ਕੇ ਫਿਰ ਆਪਾਂ ਕੱਟਾਂਗੇ ਜੀ ਪਿਆਜ਼। ਹਾਂਜੀ, ਆਪਾਂ ਸ਼ਿਮਲਾ ਮਿਰਚ ਦਿੱਤੀ ਕੱਟ। ਹੁਣ ਆਪਾਂ ਪਿਆਜ਼ ਕੱਟਦੇ ਆਂ ਜੀ। ਪਿਆਜ਼ ਵੀ ਜੀ ਆਪਾਂ ਲੰਮੇ ਕੱਟਣੇ ਆ। ਹਾਂ, ਪਤਲੇ ਪਤਲੇ ਲੰਮੇ। ਹਾਂਜੀ, ਆਪਾਂ ਹੁਣ ਪਿਆਜ਼ ਦਿੱਤੇ ਕੱਟ।
ਹਾਂਜੀ, ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਜਿਹੇ ਕਰ ਦਿੰਨੇ ਆ, ਸੋਹਣੇ ਲੱਗਦੇ ਆ, ਲੰਮੀਆਂ ਪੱਤੀਆਂ ਹੀ ਆ। ਹੁਣ ਜੀ ਆਪਾਂ ਕੱਟਦੇ ਆ ਗਾਜਰ। ਗਾਜਰ ਵੀ ਜੀ ਆਪਾਂ ਲੰਮੀਆਂ ਹੀ ਕੱਟਾਂਗੇ, ਜਿਵੇਂ ਕਿ ਆਪਾਂ ਸ਼ਿਮਲਾ ਮਿਰਚ ਕੱਟੀ ਹੈ। ਆਪਾਂ ਗਾਜਰ ਦਿੱਤੀ ਕੱਟ ਜੀ, ਹੁਣ ਟਮਾਟਰ ਕੱਟਣ ਲੱਗੇ ਆ। ਅਸੀਂ ਜੀ ਨਵਾਂ ਨਵਾਂ ਜਿਹਾ ਬੋਲਣ ਲੱਗੇ, ਬੱਚੇ ਕਹਿੰਦੇ ਮੰਮਾ ਬੋਲਿਆ ਕਰ, ਤੇ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਨਵਿਆਂ ਦੇ ਵਿੱਚ ਤਾਂ ਕੁਛ ਸਿੱਖਣ ਨੂੰ ਕੁਛ ਗਲਤੀਆਂ ਵੀ ਹੋ ਜਾਂਦੀਆਂ ਹੈਗੀਆਂ। ਥੋੜੀ ਸੰਗ ਸ਼ਰਮ ਤਾਂ ਆਉਂਦੀ ਹੋਈ ਹੈ ਜੀ, ਜਦੋਂ ਵੀ ਕੋਈ ਵੀ ਆਪਾਂ ਕੰਮ ਚਲਾਉਣੇ ਆ। ਤੇ ਚਲੋ ਕੋਈ ਗੱਲ ਨਹੀਂ, ਮਿਹਨਤ ਆ, ਤੁਸੀਂ ਵੀ ਸਾਥ ਦਿਓ ਜੀ ਸਾਡਾ, ਸਾਡੀ ਸਪੋਰਟ ਕਰਿਓ ਜੀ, ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ। ਤੇ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਜਾਣਾ, ਕੁਝ ਹੋਰ ਨਵਾਂ ਕੁਝ ਬਣਾਉਂਦਾ ਵਿਖਾਉਂਦਾ ਬੰਦਾ। ਹਾਂਜੀ, ਹੁਣ ਆਪਾਂ ਗੈਸ ਚਲਾਇਆ, ਕੜਾਹੀ ਰੱਖੀ ਜੀ। ਹੁਣ ਆਪਾਂ ਪਾਵਾਂਗੇ ਜੀ ਤੇਲ। ਹਾਂਜੀ, ਆਪਾਂ ਹੁਣ ਤੇਲ ਪਾਉਣ ਲੱਗੇ ਆ। ਅੱਗੇ ਜੀ ਐਂ ਹੁੰਦਾ ਸੀ, ਆਪਣੇ ਵਰਗਿਆਂ ਨੂੰ ਤਾਂ ਜਿਹੋ ਜਿਹਾ ਕੁਝ ਮਿਲ ਗਿਆ ਖਾ ਲਿਆ, ਤੇ ਪਰ ਅੱਜ ਕੱਲ੍ਹ ਦੇ ਬੱਚੇ ਤਾਂ ਮੈਗੀਆਂ ਬਸ ਬਾਹਰਲੀਆਂ ਚੀਜ਼ਾਂ ਹੋਣ, ਇਹੋ ਜਿਹੀਆਂ ਚੀਜ਼ਾਂ। ਅੱਗੇ ਹੁਣ ਇਹ ਵੀ ਮਿੱਠੇ ਚੌਲ ਹੋਣ, ਜਿਵੇਂ ਡੈਡੀ ਵਰਗੇ ਖਾਂਦੇ ਸੀਗੇ, ਤੇ ਜਿਵੇਂ ਖੀਰ ਹੁੰਦੀ ਸੀ ਘਰ ਵਿੱਚ, ਮੱਝਾਂ ਹੁੰਦੀਆਂ ਸੀਗੀਆਂ, ਖੀਰ ਬਣਾ ਲਈ, ਬਸ ਮਿੱਠੇ ਚੌਲ ਬਣਾ ਲਏ, ਦਲੀਆ ਬਣਾ ਲਿਆ, ਸੇਵੀਆਂ ਬਣਾ ਲਈਆਂ। ਹੁਣ ਤੁਹਾਨੂੰ ਪਤਾ ਸਾਰਾ ਕੁਛ ਆ। ਹਾਂਜੀ, ਹੁਣ ਆਪਾਂ ਪਹਿਲਾਂ ਪਿਆਜ਼ ਪਾ ਦਿੱਤੇ, ਗਾਜਰ ਤੇ ਪਿਆਜ਼ ਜੀ ਪਹਿਲਾਂ ਪਾ ਦਿੱਤੇ ਆਪਾਂ, ਥੋੜਾ ਸੇਕ ਲਵਾ ਕੇ। ਹਾਂਜੀ, ਹੁਣ ਆਪਾਂ ਸ਼ਿਮਲਾ ਮਿਰਚ ਵੀ ਪਾ ਦਿੱਤੀ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਹਾਂ ਟਮਾਟਰ।
ਹੁਣ ਆਪਾਂ ਤੜਕੇ ਨੂੰ ਕਰਦੇ ਹਾਂ ਜੀ ਤਿਆਰ। ਹੁਣ ਤਾਂ ਜੀ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ ਬੱਚੇ। ਘਰ ਦੇ ਵਿੱਚ ਤਾਂ ਆਪਾਂ ਕੋਈ ਵੀ ਸਬਜ਼ੀ ਬਣਾਉਣੀ, ਉਹ ਵੀ ਨਹੀਂ ਪਸੰਦ ਆਉਂਦੀ ਇਹਨਾਂ ਨੂੰ। ਗਾ ਤੁਹਾਡੇ ਘਰ ਪਰਿਵਾਰਾਂ ਦਾ ਤਾਂ ਜੀ ਸਾਨੂੰ ਪਤਾ ਨਹੀਂ, ਸਾਡੇ ਘਰ ਵਿੱਚ ਤਾਂ ਹੈਗਾ ਵੀ ਮੰਮੀ ਆਹ ਨਹੀਂ ਸਬਜ਼ੀ ਖਾਣੀ, ਆਹ ਨਹੀਂ ਖਾਣੀ। ਜੇ ਸਿਆਲਾਂ ਵਿੱਚ ਗਾਜਰਾਂ ਆ ਗਈਆਂ, ਕਹਿੰਦੇ ਆ ਨਹੀਂ ਗਾਜਰਾਂ ਨਹੀਂ ਬਣਾਉਣੀਆਂ ਗੀਆਂ।
ਉਹ ਤਾਂ ਮਨਜੀਤ ਹੀ ਕਹਿ ਦਿੰਦੀ ਆ।
ਮੈਨੂੰ ਗਾਜਰਾਂ ਬਹੁਤ ਪਸੰਦ ਆ, ਫਿਰ ਤੁਹਾਨੂੰ ਪਤਾ ਅਲੱਗ-ਅਲੱਗ ਸਬਜ਼ੀ ਵੀ ਨਹੀਂ ਬਣਦੀ ਗੀ ਘਰ ਵਿੱਚ।
ਇੱਥੇ ਤਾਂ ਜਿਹੜਾ ਕੁਝ ਮਿਲ ਜੇ ਉਹੀ ਖਾ ਲਈਦਾ ਵਿਚਾਰਾ, ਮੈਂ ਕੀ ਕਰਾਂ।
ਹਾਂਜੀ, ਹੁਣ ਆਪਣਾ ਤੜਕਾ ਹੋ ਗਿਆ ਤਿਆਰ। ਹੁਣ ਆਪਾਂ ਪਾਉਣ ਲੱਗੇ ਨੂਣ ਮਿਰਚ। ਹਾਂਜੀ, ਆਪਾਂ ਨੂਣ ਪਾ ਦਿੱਤਾ, ਮਿਰਚ ਪਾ ਦਿੱਤੀ। ਹਾਂਜੀ, ਥੋੜੀ ਹਲਦੀ। ਸਾਡੇ ਬੱਚੇ ਤਾਂ ਫਿਰ ਤੁਹਾਨੂੰ ਪਤਾ ਜ਼ਿਆਦਾ ਹੀ ਕਰਾਰੀ ਖਾਂਦੇ ਆ, ਫਿਰ ਮਿਰਚ ਵੀ ਪਾਉਣੀ, ਹਲਦੀ ਵੀ ਪਾਉਣੀ। ਕਈ ਵਾਰ ਹੁਣ ਵੀ ਸਿੰਪਲ ਜੀ ਬਣਾ ਲਈਦੀ ਆ ਵੀ ਬਸ ਕੱਲਾ ਮਸਾਲਾ ਹੀ ਪਾ ਲਿਆ, ਥੋੜਾ ਨੂਣ ਪਾ ਲਿਆ।
ਵੈਸੇ ਚਲੋ ਐਂ ਤਾਂ ਕੋਈ ਨਹੀਂ ਵੀ ਚੱਲ ਹਾਂ, ਵੈਸੇ ਇੱਕ ਅੱਧੀ ਵਾਰ ਤਾਂ ਹੁੰਦਾ ਤਾਂ ਕੋਈ ਨਹੀਂ।
ਹਾਂ।
ਹਫ਼ਤੇ ਇਹ ਮਨਜੀਤੀ ਜ਼ਿਆਦਾ ਤਲੀਆਂ ਚੀਜ਼ਾਂ ਖਾਂਦੀ ਹੈ।
ਤਲੀ ਤਾਂ ਬੇਟਾ ਮਾੜੀ ਆ ਨਾ ਚੀਜ਼ ਖਾਧੀ ਤੇ, ਪਰ ਅੱਜ ਕੱਲ੍ਹ ਦੇ ਵਿੱਚ ਟਾਈਮ ਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ ਰਿਸ਼ਤੇਦਾਰ ਆ ਜਾਣ ਤਾਂ ਵੀ ਲਿਆਓ ਬਾਹਰਲੀਆਂ ਚੀਜ਼ਾਂ। ਅੱਗੇ ਘਰ ਦੇ ਵਿੱਚ ਰੋਟੀ ਬਣਾਉਣੀ, ਦੇਗ ਬਣਾਉਣੀ, ਜਦੋਂ ਵੀ ਭਲਾ ਕੋਈ ਦੁਪਹਿਰੇ ਆ ਜੇ, ਸ਼ਾਮ ਨੂੰ ਆ ਜੇ, ਖੀਰ ਬਣਾ ਲੈਣੀ ਮੰਮਾ ਵਰਗਿਆਂ ਨੇ, ਹਨਾ, ਆਪਣੀਆਂ ਦਾਦੀਆਂ ਨੇ, ਵੇਖਦੇ ਹੀ ਰਹੇ ਆਪਾਂ ਹੁਣ ਨਿੱਕੇ ਹੁੰਦੇ। ਤੇ ਹੁਣ ਤਾਂ ਤੁਹਾਨੂੰ ਪਤਾ ਵੀ ਟਾਈਮ ਹੀ ਬਹੁਤ ਬਦਲ ਗਿਆ। ਹੁਣ ਤਾਂ ਪਹਿਲੀ ਗੱਲ ਕੋਈ ਰੋਟੀ ਬਣਾਉਂਦਾ ਹੀ ਨਹੀਂ ਆਏ ਗਏ ਵਾਸਤੇ, ਬਸ ਬਾਹਰੋਂ ਸਮੋਸੇ ਲਿਆਂਦੇ, ਚਾਹੇ ਪੀਜ਼ਾ ਮੰਗਾ ਲਿਆ, ਇਹੋ ਜਿਹੀਆਂ ਚੀਜ਼ਾਂ ਰਿਸ਼ਤੇਦਾਰਾਂ ਵਾਸਤੇ। ਹਾਂਜੀ, ਹੁਣ ਆਪਾਂ ਪਾਣੀ ਪਾ ਕੇ ਤੇ ਪਾਉਣ ਲੱਗੇ ਆ ਮੈਗੀ ਵਿੱਚ। ਹੁਣ ਆਪਣੀ ਹੋਊਗੀ ਜੀ ਮੈਗੀ ਤਿਆਰ। ਜੇ ਕੋਈ ਗਲਤ ਫਲਤ ਬੋਲਿਆ ਗਿਆ ਜੀ, ਮਾਫ ਕਰ ਦਿਓ। ਤੁਹਾਡੀ ਭੈਣ ਨਵੀਂ ਨਵੀਂ ਲੱਗੀ ਆ ਬੋਲਣ, ਕਈ ਤਰ੍ਹਾਂ ਦੀ ਹੋ ਸਕਦੀ ਹੈ ਵੀ ਕੋਈ ਗਲਤੀ ਹੋ ਜਾਵੇ ਤਾਂ। ਆਪਦੇ ਜਾਣੇ ਤਾਂ ਬਹੁਤ ਸਹੀ ਬੋਲੀਦਾ, ਪਰ ਫਿਰ ਵੀ ਤੁਹਾਨੂੰ ਪਤਾ ਕਈ ਵਾਰ ਜ਼ਬਾਨ ਉਲਟ ਜਾਂਦੀ ਹੈ ਨਾ।
ਨਹੀਂ ਵੀ ਕਈ ਵਾਰ ਜ਼ਬਾਨ ਦਾ ਨਹੀਂ ਪਤਾ ਲੱਗਦਾ ਹੁੰਦਾ। ਹੌਲੀ ਹੌਲੀ ਜੀ ਸਿੱਖ ਜਾਂਗੇ। ਤੁਹਾਨੂੰ ਪਤਾ। ਹਾਂਜੀ, ਹੁਣ ਆਪਾਂ ਪਾਤਾ ਮਸਾਲਾ ਮੈਗੀ ਵਾਲਾ। ਹੁਣ ਆਪਾਂ ਇਹਨੂੰ ਲੱਗੇ ਆ ਹਿਲਾਉਣ। ਹਾਂਜੀ, ਹੁਣ ਆਪਣੀ ਮੈਗੀ
ਬਣ ਕੇ ਹੋ ਗਈ ਹੈ ਤਿਆਰ।
ਹੋ ਗਈ ਤਿਆਰ ਜੀ।
ਤੁਸੀਂ ਵੇਖ ਸਕਦੇ ਆ।
ਹਾਂਜੀ, ਤੁਸੀਂ ਵੇਖੋ ਮੈਗੀ ਬਹੁਤ ਵਧੀਆ ਬਣੀ ਆ।
ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਏ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ।
ਹਾਂਜੀ, ਕਮੈਂਟ ਤੇ ਲਾਇਕ ਜ਼ਰੂਰ ਕਰਿਓ ਜੀ। ਤੁਹਾਡੀ ਭੈਣ ਨਵੀਂ ਲੱਗੀ ਹੈ ਜੀ, ਤੁਹਾਡੇ ਸਾਥ ਦੀ ਲੋੜ ਆ।
ਜਿਹਨੇ ਵੀ ਸਾਡੀ ਸਾਰਿਆਂ ਨੇ ਵੀਡੀਓ ਵੇਖੀ ਹੈ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਜੀ।
ਹਾਂਜੀ, ਦਿਲੋਂ ਧੰਨਵਾਦ ਜੀ।
ਤੇ ਇੱਥੇ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸਮਾਪਤ।
ਹਾਂਜੀ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।